ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਾਰਿਆਂ ਨੂੰ ਪਹਿਲਾਂ ਤਾਂ ਇਹ ਸਾਵਣ ਦੇ ਚਾਲੇ ਚੱਲਦੇ ਨੇ, ਮਾਂ ਚਿੰਤਪੁਰਨੀ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ ਔਰ ਸਾਰਿਆਂ ਦੇ ਮਾਤਾ ਦਾ ਆਸ਼ੀਰਵਾਦ ਬਣਿਆ ਰਹੇ। ਸੋ ਇਹ ਜੋ ਅੱਜ ਲੰਗਰ ਚੱਲ ਰਿਹਾ, 9 ਦਿਨ ਦਾ ਲੰਗਰ ਚੱਲ ਰਿਹਾ। ਸੋ ਹਰ ਸਾਲ ਦੀ ਤਰ੍ਹਾਂ ਹੀ ਪਹਿਲਾਂ ਇਹ ਸਾਰੇ ਜਿੰਨੇ ਸੀ ਵਿੱਕੀ ਸਾਈਂ ਬਾਬਾ ਜੀ, ਉਹਦੀ ਅਗਵਾਈ ਜਿੰਨੇ ਵੀ ਜਾਂਦੇ ਸੀ ਉੱਥੇ ਮਾਤਾ ਚਿੰਤਪੁਰਨੀ ਦੇ ਉੱਥੇ ਲੰਗਰ ਲੱਗਦਾ ਸੀ ਹਰ ਸਾਲ। ਪਰ ਉਹ ਕੁਝ ਸਮੇਂ ਤੋਂ ਲੈ ਗਿਆ ਸੀਗਾ, ਉੱਥੇ ਬਹੁਤ ਰਸ਼ ਹੁੰਦਾ ਹੈ, ਬਹੁਤ ਲੋਕ ਲੰਗਰ ਲਾਉਣ ਵਾਲੇ ਹੁੰਦੇ ਨੇ ਔਰ ਜ਼ਿਆਦਾ ਜੇ ਦੇਖਿਆ ਗਿਆ ਭੰਡਾਰੇ ਤੇ ਜ਼ਿਆਦਾ ਖਰਾਬ ਹੁੰਦਾ ਲੰਗਰ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਾਂ ਇੱਥੇ ਪਿੰਡ ਤੇ ਆਪਾਂ ਲਾਈਏ। ਮਾਤਾ ਚਿੰਤਪੁਰਨੀ ਹਰ ਜਗ੍ਹਾ ਮੌਜੂਦ ਹੈ, ਜ਼ਰੂਰੀ ਨਹੀਂ ਵੀ ਉੱਥੇ ਹੀ ਬੈਠੇ ਨੇ, ਹਰ ਕਣ ਕਣ 'ਚ ਮੌਜੂਦ ਹੈ। ਵੀ ਆਪਾਂ ਆਪਣੇ ਪਿੰਡ ਦੀ ਪ੍ਰਤਾਪ ਸਿੰਘ ਵਾਲੇ ਹੰਬੜਾ ਰੋਡ ਤੇ ਵੀ ਆਪਾਂ ਇੱਥੇ ਲੰਗਰ ਲਾਈਏ, ਨਾਲੇ ਜੋ ਆਉਣ ਦੀਆਂ ਸੰਗਤਾਂ ਨੇ ਉਹ ਆਸ਼ੀਰਵਾਦ ਪ੍ਰਾਪਤ ਕਰ ਸਕਣ ਔਰ ਲੰਗਰ ਇੱਥੋਂ ਛਕ ਸਕਣ। ਸੋ ਮੈਂ ਇਹ ਸਾਰੀ ਕਮੇਟੀ ਦਾ, ਜਿੰਨੀ ਵੀ ਇਹਦੇ ਨਾਲ ਨੇ, ਵਿੱਕੀ ਦੇ ਬਾਬੇ ਦੇ ਨਾਲ ਨੇ, ਔਰ ਸਾਰਿਆਂ ਦਾ ਧੰਨਵਾਦੀ ਹਾਂ, ਇਹਨਾਂ ਨੇ ਮੇਰੀ ਬੇਨਤੀ ਨੂੰ ਮੰਨ ਕੇ ਇੱਥੇ ਲੰਗਰ ਸ਼ੁਰੂ ਕੀਤਾ ਔਰ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਚੱਲਦਾ, ਤਕਰੀਬਨ 9 ਦਿਨ ਲਗਾਤਾਰ ਲੰਗਰ ਚੱਲਦਾ। ਲੰਗਰ ਪਹਿਲਾਂ ਤੋਂ ਮਾਤਾ ਚਿੰਤਪੁਰਨੀ ਤੇ ਬਹੁਤ ਚਿਰ ਲਾਇਆ ਨੇ, ਇੱਥੋਂ ਆ 3 ਸਾਲ ਇੱਥੇ ਹੋ ਗਏ ਲਗਾਤਾਰ ਚੱਲ ਰਿਹਾ ਇਹ ਲੰਗਰ ਲਗਾਤਾਰ। ਇੱਥੇ ਜਿਵੇਂ ਰੋਜ਼ ਅਲੱਗ-ਅਲੱਗ ਲੱਗਦਾ, ਜਿਵੇਂ ਇੱਕ ਫਰੂਟ ਲਾਤਾ, ਚਾਹ ਦਾ ਲੰਗਰ ਚੱਲ ਰਿਹਾ, ਫਿਰ ਕੱਲ੍ਹ ਕੜ੍ਹੀ ਚਾਵਲ, ਫਿਰ ਦਾਲ, ਯਾਨੀ ਕਿ ਰੋਜ਼ ਹਰ ਰੋਜ਼ ਚੇਂਜ ਕਰਕੇ ਲੰਗਰ ਚੱਲਦਾ। ਔਰ ਮੈਂ ਤੁਹਾਡੇ ਚੈਨਲ ਥਰੂ ਆਮ ਸੰਗਤਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਇੱਥੇ ਸਾਰੇ ਆਓ, ਮਈਆ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਲੰਗਰ ਜ਼ਰੂਰ ਛਕ ਕੇ ਜਾਓ। ਸੋ ਮੈਂ ਮਹਾਮਾਈ ਦੇ ਚਰਨਾਂ 'ਚ ਵੀ ਇਹੀ ਅਰਦਾਸ ਕਰਦਾ ਵੀ ਇਹ ਤੁਹਾਡੇ ਜਿਹੜੇ ਭਗਤ ਨੇ, ਇਹਨਾਂ ਦੇ ਤੁਹਾਡਾ ਸਾਡੇ ਸਾਰਿਆਂ ਦੇ ਆਸ਼ੀਰਵਾਦ ਬਣਿਆ ਰਹੇ ਔਰ ਸੰਗਤਾਂ ਦੀ ਵੱਧ ਚੜ੍ਹ ਕੇ ਸੇਵਾ ਕਰਦੇ ਰਹੀਏ। ਤੁਹਾਡਾ ਆਸ਼ੀਰਵਾਦ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਜੈ ਮਾਤਾ ਦੀ।
ਮਾਂ ਨਹੀਂ, ਬਾਪ ਨਹੀਂ, ਭੈਣ ਨਹੀਂ, ਭਾਈ ਕੋਈ, ਦੁਨੀਆ 'ਚ ਕੋਈ ਸਾਡਾ
ਓਏ ਮੂੰਹ ਤੇ ਨਹੀਂ ਆਉਣਾ ਕਿਸੇ ਨੇ।
ਮਾਂ ਦੁਨੀਆ 'ਚ ਕੋਈ ਸਾਡਾ ਹੋਰ ਨਾ। ਕਿਹਦੇ ਕੋਲ ਖੋਲ ਦਈਏ ਢਿੱਡ ਦੀਆਂ ਗੰਢਾਂ, ਦੱਸ ਕਿਸੇ ਉੱਤੇ ਸਾਡਾ ਕੋਈ ਜ਼ੋਰ ਨਾ, ਨਾ ਕਿਸੇ ਉੱਤੇ ਸਾਡਾ ਕੋਈ ਜ਼ੋਰ ਨਾ। ਅਸੀਂ।